ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਸਬਕ ਜ਼ਿੰਦਗੀ ਦੇ ਦਿਨ 41ਵਾਂ, ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਬਕ ਚੰਗੇ ਲੱਗ ਰਹੇ ਨੇ ਤੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਉਤਾਰਨ ਦੀ। ਸੋ ਅੱਜ ਦਾ ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਡਿਫਰੈਂਟ ਲੱਗ ਰਿਹਾ ਹੈ because ਅੱਜ ਮੈਂ ਡਿਫਰੈਂਟ ਜਗ੍ਹਾ ਤੇ ਕਰਦੀ ਪਈ ਹਾਂ ਰਿਕਾਰਡ, ਤੇ ਕਿਉਂਕਿ ਜਿੱਥੇ ਸਾਨੂੰ ਸਮਾਂ ਮਿਲਦਾ ਆਪਣੇ ਲਈ ਸਮਾਂ ਕੱਢ ਲੈਣਾ ਚਾਹੀਦਾ ਹੈ। ਸੋ ਮੈਂ ਅੱਜ ਜਿਹੜਾ ਸਬਕ ਜ਼ਿੰਦਗੀ ਦਾ ਹੈਗਾ ਏ, ਉਹ ਅੱਜ ਦਾ ਵਿਸ਼ਾ ਚੁਣਿਆ ਹੈਗਾ ਏ ਕਿ ਜ਼ਿੰਦਗੀ ਦੇ ਵਿੱਚ ਠਹਿਰਾਅ ਕਿੰਨਾ ਜ਼ਰੂਰੀ ਏ। ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਭੱਜੇ ਤੁਰੇ ਜਾਂਦੇ ਹਾਂ ਨਾ, ਤੇ ਜਦੋਂ ਅਸੀਂ ਆਪਣੇ ਲਈ ਸਮਾਂ ਨਹੀਂ ਕੱਢ ਪਾਉਂਦੇ ਹੈਗੇ, ਤਾਂ ਉਸ ਵਕਤ ਸਾਨੂੰ ਲੱਗਦਾ ਹੈ ਕਿ ਅਸੀਂ ਜ਼ਿੰਦਗੀ ਦੇ ਲਈ ਜਿਹੜੀ ਦੌੜ ਆ ਨਾ, ਅਸੀਂ ਜ਼ਿੰਦਗੀ ਦੇ ਮਗਰ ਮਗਰ ਦੌੜੀ ਜਾ ਰਹੇ ਹਾਂ ਤੇ ਸਾਨੂੰ ਜ਼ਿੰਦਗੀ ਜਿਹੜੀ ਆ ਉਹ ਆਪਣੇ ਆਪ ਨੂੰ ਹੱਥ ਵੀ ਨਹੀਂ ਲਾਣ ਦੇ ਰਹੀ, ਤੇ ਫਿਰ ਅਸੀਂ ਉਹਨੂੰ ਜ਼ਿੰਦਗੀ ਜਿਉਣਾ ਨਹੀਂ ਕਹਿੰਦੇ ਹੈਗੇ, ਫਿਰ ਅਸੀਂ ਜ਼ਿੰਦਗੀ ਦੇ ਪਿੱਛੇ ਭੱਜਣਾ ਕਹਿ ਦਿੰਦੇ ਹਾਂ ਉਹਨੂੰ। ਸੋ ਜ਼ਿੰਦਗੀ ਦੇ ਵਿੱਚ ਠਹਿਰਾਅ ਇਸ ਲਈ ਜ਼ਰੂਰੀ ਹੈ ਕਿਉਂਕਿ ਜ਼ਿੰਦਗੀ ਨੂੰ ਜਿਉਣਾ ਜ਼ਰੂਰੀ ਹੈ। ਜ਼ਿੰਦਗੀ ਨੂੰ ਜਿਉਵਾਂਗੇ ਤਾਂ ਹੀ ਜ਼ਿੰਦਗੀ ਦੇ ਜਿਹੜੇ ਸਬਕ ਨੇ ਉਹ ਸਾਨੂੰ ਚੰਗੇ ਲੱਗਣਗੇ। ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਦੌੜ ਇੰਨੀ ਕੁ ਰੱਖੀ ਹੋਈ ਏ ਤਾਂ ਅਸੀਂ ਕਿਸੇ ਚੀਜ਼ ਨੂੰ ਓਬਜ਼ਰਵ ਨਹੀਂ ਕਰਦੇ ਹੈਗੇ, ਸਾਡੇ ਆਸੇ-ਪਾਸੇ ਕੀ ਹੋ ਰਿਹਾ। ਸਾਨੂੰ ਸਿਰਫ ਉਹ ਘੋੜੇ ਦੇ ਜਿਹੜਾ ਇੱਕ ਉਹਦੇ ਅੱਖਾਂ ਤੇ ਪਾ ਦਿੰਦੇ ਨੇ ਤੇ ਸਿਰਫ ਉਹਨੂੰ ਸਿਰਫ ਸਾਹਮਣੇ ਹੀ ਨਜ਼ਰ ਆਉਂਦਾ ਹੈ ਨਾ, ਸਾਨੂੰ ਸਿਰਫ ਆਪਣੇ ਸਾਹਮਣੇ ਹੀ ਨਜ਼ਰ ਆਉਂਦਾ ਕੀ ਹੋ ਰਿਹਾ ਤੇ ਮੈਂ ਕਿੱਦਾਂ ਇਹ ਚੀਜ਼ ਨੂੰ ਅਚੀਵ ਕਰਨਾ ਏ। ਸੋ ਜ਼ਿੰਦਗੀ ਦੇ ਵਿੱਚ ਫੋਕਸ ਬਹੁਤ ਜ਼ਰੂਰੀ ਏ, ਬਟ ਫੋਕਸ ਦੇ ਨਾਲ ਨਾਲ ਕਿਤੇ ਨਾ ਕਿਤੇ ਤੁਹਾਨੂੰ ਠਹਿਰਾਅ ਵੀ ਕਰਨਾ ਚਾਹੀਦਾ ਏ, ਆਪਣੇ ਆਪ ਵੱਲ ਵੇਖਣਾ ਚਾਹੀਦਾ ਹੈਗਾ ਏ ਕਿ ਮੈਂ ਜ਼ਿੰਦਗੀ ਦੇ ਵਿੱਚ ਕੀ ਕਰਨ ਆਇਆ ਵਾਂ, ਜਾਂ ਮੈਂ ਆਪਣੀਆਂ ਜ਼ਿੰਮੇਵਾਰੀਆਂ ਹੀ ਨਿਭਾਉਣ ਵਾਸਤੇ ਆਇਆ ਵਾਂ ਸਾਰੀ ਜ਼ਿੰਦਗੀ ਜਿਹੜਾ ਹੈਗਾ ਏ। ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਸਾਰੀ ਉਮਰ ਚੱਲਦੀਆਂ ਰਹਿੰਦੀਆਂ ਨੇ, ਪਰ ਉਹਦੇ ਵਿੱਚੋਂ ਤੁਸੀਂ ਆਪਣੇ ਵਾਸਤੇ ਜਿਹੜਾ ਸਮਾਂ ਕੱਢਣਾ ਹੈ ਨਾ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹੜਾ ਕਿ ਤੁਸੀਂ ਤਾਂ ਹੀ ਕੱਢ ਸਕਦੇ ਹੋ ਜੇ ਤੁਸੀਂ ਠਹਿਰਾਅ ਰੱਖੋਗੇ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਧਰੇ। ਆਪਾਂ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਜਦੋਂ ਲਿਖਦੇ ਹਾਂ ਤਾਂ ਵਿਚਕਾਰ ਕੌਮਾ ਆਉਂਦਾ ਨਾ, ਉਹਨੂੰ ਠਹਿਰਾਅ ਕਹਿ ਦਿੰਦੇ ਹਾਂ ਆਪਾਂ। ਉਹ ਜਦੋਂ ਕੌਮਾ ਆ ਜਾਂਦਾ ਤਾਂ ਉਸ ਸੈਂਟੈਂਸ ਦੇ, ਉਸ ਮਤਲਬ ਪੂਰੀ ਗੱਲਬਾਤ ਦੇ ਭਾਵ ਹੀ ਬਦਲ ਜਾਂਦੇ ਨੇ। ਸੋ ਜ਼ਿੰਦਗੀ ਦੇ ਵਿੱਚ ਵੀ ਠਹਿਰਾਅ ਓਨਾ ਕੁ ਜ਼ਰੂਰੀ ਹੈ। ਜਦੋਂ ਤੁਹਾਡੀ ਜ਼ਿੰਦਗੀ ਦੇ ਭਾਵ ਜਿਹੜੇ ਨੇ ਤੁਸੀਂ ਸਮਝਣਾ ਚਾਹੋ ਤਾਂ ਠਹਿਰਾਅ ਜਿਹੜਾ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ ਹੈ। ਸੋ ਕਈ ਵਾਰੀ ਆਪਾਂ ਇੱਦਾਂ ਕਰਦੇ ਹਾਂ ਕਿ ਆਪਾਂ ਮਤਲਬ ਜ਼ਿੰਦਗੀ ਦੇ ਪਿੱਛੇ ਇੰਨਾ ਭੱਜੇ ਹੁੰਦੇ, ਇੰਨਾ ਭੱਜੇ ਹੁੰਦੇ ਆ ਨਾ, ਤੇ ਜਦੋਂ ਸਾਨੂੰ ਕੋਈ ਆਪਣਾ ਫੋਨ ਕਰਦਾ ਨਾ ਤਾਂ ਕਹਿੰਦਾ ਬੜੇ ਦਿਨ ਹੋ ਗਏ ਤੇਰੇ ਨਾਲ ਤੇ ਗੱਲਬਾਤ ਹੀ ਨਹੀਂ ਹੋਈ ਹੈਗੀ। ਬਸ ਕੁਛ ਨਾ ਪੁੱਛੋ, ਉਲਝਣਾਂ 'ਚ ਹੀ ਪਏ ਹੋਏ ਸਾਂ, ਇਸ ਕਰਕੇ ਸਮਾਂ ਜਿਹਾ ਹੀ ਨਹੀਂ ਲੱਗਾ ਹੈਗਾ। ਜਦੋਂ ਤੁਸੀਂ ਕਿਸੇ ਨੂੰ ਇਹ ਜਵਾਬ ਦਿੰਦੇ ਹੋ ਨਾ, ਤਾਂ ਉਦੋਂ ਸਮਝ ਲਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਭੱਜੋ ਭੱਜੀ ਦੀ ਖੇਡ ਜਿਹੜੀ ਆ ਉਹ ਖੇਡ ਰਹੇ ਹੋ। ਜ਼ਿੰਦਗੀ ਤੁਹਾਡੇ ਅੱਗੇ ਅੱਗੇ ਭੱਜ ਰਹੀ, ਤੁਸੀਂ ਜ਼ਿੰਦਗੀ ਦੇ ਪਿੱਛੇ ਪਿੱਛੇ ਭੱਜ ਰਹੇ ਹੋ, ਤੇ ਜ਼ਿੰਦਗੀ ਨੇ ਜਿਹੜੀ ਦੌੜ ਆ ਉਹ ਸਾਰੀ ਉਮਰ ਤੁਹਾਡੇ ਨਾਲ ਇੱਦਾਂ ਹੀ ਲਾਈ ਜਾਣੀ ਹੈਗੀ ਏ। ਤੇ ਅਖੀਰ ਤੇ ਆ ਕੇ ਜਦੋਂ ਤੁਸੀਂ ਅੰਤਲੇ ਵੇਲੇ ਤੱਕ ਪਹੁੰਚ ਗਏ ਤਾਂ ਤੁਹਾਨੂੰ ਲੱਗਣਾ ਕਿ ਮੈਂ ਜ਼ਿੰਦਗੀ ਦੇ ਵਿੱਚ ਕੀਤਾ ਕੀ ਏ। ਮੰਨ ਲਓ ਕਿ ਤੁਹਾਡਾ ਅੱਜ ਆਖਰੀ ਦਿਨ ਏ ਤੇ ਤੁਸੀਂ ਸੋਚੋ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਲਈ ਕੀ ਕੀਤਾ ਏ, ਮੈਂ ਆਪਣੇ ਸ਼ੌਂਕ ਕਿੰਨੇ ਕੁ ਪੁਗਾਏ ਨੇ, ਕਹਿੰਦੇ ਜ਼ਿੰਦਗੀ ਦੇ ਵਿੱਚ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਨਿਭਦੀਆਂ ਰਹਿੰਦੀਆਂ ਨੇ, ਪਰ ਜਿਹੜੇ ਸ਼ੌਂਕ ਨੇ ਨਾ ਉਹਨਾਂ ਦਾ ਇੱਕ ਸਮਾਂ ਹੁੰਦਾ ਏ ਤੇ ਜੇ ਉਹ ਸਮੇਂ ਤੇ ਨਾ ਪੂਰੇ ਕੀਤੇ ਜਾਣ ਤੇ ਉਹ ਸਮੇਂ ਤੋਂ ਬਾਅਦ ਉਹਨਾਂ ਦੀ ਕੋਈ ਕੀਮਤ ਨਹੀਂ ਰਹਿੰਦੀ ਹੈਗੀ। ਸੋ ਉਹ ਜਿਹੜੀ ਕੀਮਤ ਆ ਉਹ ਸਮੇਂ ਦੀ ਅੱਜ ਦੀ ਹੋਈ ਹੈਗੀ ਏ। ਜੋ ਤੁਸੀਂ ਅੱਜ ਤੁਹਾਡੇ ਦਿਲ ਵਿੱਚ ਰੀਝ ਆਉਂਦੀ ਏ, ਸ਼ੌਂਕ ਆਉਂਦਾ ਏ, ਜੇ ਤੁਸੀਂ ਉਹਨੂੰ ਅੱਜ ਨਾ ਪੁਗਾਇਆ ਤੇ ਉਹ ਬਾਅਦ ਵਿੱਚ ਪੂਰੀ ਜਿਹੜੀ ਮਤਲਬ ਜ਼ਿੰਦਗੀ ਨਿਕਲਣ ਤੋਂ ਬਾਅਦ ਜਦ ਤੁਸੀਂ ਸੋਚੋਗੇ ਨਾ, ਸ਼ਾਇਦ ਉਦੋਂ ਤੁਸੀਂ ਉਹ ਪੁਗਾ ਵੀ ਨਹੀਂ ਸਕਦੇ ਹੈਗੇ, ਕਿਉਂਕਿ ਉਦੋਂ ਸਮਾਂ ਨਹੀਂ ਰਹਿੰਦਾ, ਉਹ ਉਮਰ ਨਹੀਂ ਰਹਿੰਦੀ ਹੈਗੀ ਸ਼ੌਂਕ ਪੁਗਾਉਣ ਵਾਲੀ। ਸੋ ਮੈਂ ਨਾ ਬੜੇ ਜਣਿਆਂ ਦੇ ਸਟੇਟਸ ਪਿੱਛੇ ਜੇ ਵੇਖੇ, ਜਿਹਦੇ ਤੋਂ ਮੈਨੂੰ ਲੱਗਿਆ ਕਿ ਮੈਂ ਇਹ ਸਬਕ ਜਿਹੜਾ ਓਬਜ਼ਰਵ ਕੀਤਾ ਏ। ਉਹ ਕਹਿੰਦੇ ਦਿਨ ਮਾੜੇ ਚੱਲ ਰਹੇ ਨੇ, ਦੁੱਖ ਇਸ ਗੱਲ ਦਾ ਨਹੀਂ ਹੈਗਾ ਕਿ ਦਿਨ ਮਾੜੇ ਚੱਲਣ ਡਏ ਨੇ, ਦੁੱਖ ਇਸ ਗੱਲ ਦਾ ਕਿ ਦਿਨ ਮਾੜੇ ਜਵਾਨੀ ਦੇ ਚੱਲਣ ਡਏ ਨੇ, ਕਿ ਜਵਾਨੀ ਦਾ ਟਾਈਮ ਹੈ ਤੇ ਦਿਨ ਮਾੜੇ ਚੱਲਣ ਡਏ ਨੇ। ਸੋ ਜਿਹੜਾ ਇਹ ਵੇਲਾ ਹੁੰਦਾ ਹੈ ਨਾ, ਇਹਨੂੰ ਇੰਜੋਏ ਕਰਨਾ ਵੀ ਓਨਾ ਹੀ ਜ਼ਰੂਰੀ ਹੁੰਦਾ ਏ। ਸੋ ਕੰਮ ਤਾਂ ਸਾਰੀ ਉਮਰ ਚੱਲਦੇ ਹੀ ਰਹਿਣੇ ਨੇ, ਜ਼ਿੰਮੇਵਾਰੀਆਂ ਸਾਰੀ ਉਮਰ ਪੁੱਗਦੀਆਂ ਹੀ ਰਹਿਣੀਆਂ ਨੇ। ਆਪਣੇ ਦਿਲ ਦੀਆਂ ਰੀਝਾਂ ਦਾ ਜਿਹੜਾ ਸਮਾਂ ਹੁੰਦਾ ਹੈ ਨਾ, ਉਹ ਆਪਣੇ ਆਪ ਨੂੰ ਜ਼ਰੂਰ ਦਿਆ ਕਰੋ। ਤੇ ਕਦੀ ਵਾਰੀ ਨਾ ਅਸੀਂ ਆਪਣੇ ਆਪ ਨੂੰ ਜਦੋਂ ਸਮਾਂ ਦਿੰਦੇ ਆ ਨਾ, ਤਾਂ ਫਿਰ ਸਾਨੂੰ ਜਿਹੜੇ ਆਪਣੇ ਆਲੇ ਦੁਆਲੇ ਆਪਣੇ ਨੇ ਨਾ, ਉਹ ਵੀ ਦਿਸਣ ਲੱਗ ਪੈਂਦੇ ਨੇ ਕਿ ਜੇ ਮੈਂ ਆਪਣਾ ਇਹ ਸ਼ੌਂਕ ਪੁਗਾ ਲਿਆ ਤਾਂ ਸ਼ਾਇਦ ਮੇਰੇ ਪਾਰਟਨਰ ਦਾ ਵੀ ਕੁਛ ਇੱਦਾਂ ਦਾ ਸ਼ੌਂਕ ਹੋਵੇ, ਮੈਂ ਉਹਦਾ ਵੀ ਇਹ ਸ਼ੌਂਕ ਪੁਗਾ ਦੇਵਾਂ, ਸ਼ਾਇਦ ਮੇਰੇ ਭੈਣ ਭਰਾ ਦਾ ਵੀ ਇਹ ਸ਼ੌਂਕ ਹੋਵੇ, ਮੈਂ ਉਹਦਾ ਵੀ ਇਹ ਸ਼ੌਂਕ ਪੁਗਾ ਦੇਵਾਂ। ਜਦੋਂ ਤੁਸੀਂ ਆਪਣੇ ਸ਼ੌਂਕ ਨਹੀਂ ਪੁਗਾਉਂਦੇ ਹੈਗੇ ਤਾਂ ਫਿਰ ਤੁਹਾਨੂੰ ਦੂਜਿਆਂ ਦੇ ਸ਼ੌਂਕ ਵੀ ਭਾਰੂ ਨਜ਼ਰ ਆਉਣ ਲੱਗ ਪੈਂਦੇ ਨੇ, ਕਿਉਂਕਿ ਤੁਸੀਂ ਆਪ ਤਾਂ ਉਹ ਚੀਜ਼ ਨੂੰ ਇੰਜੋਏ ਨਹੀਂ ਕੀਤਾ ਹੈਗਾ ਤੇ ਤੁਸੀਂ ਫਿਰ ਦੂਜਿਆਂ ਨੂੰ ਮਤਲਬ ਜੇ ਉਹ ਕਰਨਾ ਵੀ ਚਾਹੁੰਦੇ ਹੋਣ ਤੇ ਉਹਨਾਂ ਉੱਪਰ ਇਹ ਚੀਜ਼ ਲਾਗੂ ਕਰ ਦਿੰਦੇ ਹੋ ਕਿ ਮੈਂ ਤੇ ਆਪ ਨਹੀਂ ਹਾਲੇ ਤੱਕ ਜਿਉਈ, ਤੈਨੂੰ ਕਿੱਥੋਂ ਜਿਉਂ ਕੇ ਦਿਖਾ ਦਾਂ ਮੈਂ ਇਹੋ ਜਿਹੀ ਜ਼ਿੰਦਗੀ, ਜਾਂ ਤੈਨੂੰ ਕਿੱਥੋਂ ਮੈਂ ਤੇਰੇ ਸ਼ੌਂਕ ਪੁਗਾਦਾ, ਮੈਂ ਤਾਂ ਆਪਣੇ ਸ਼ੌਂਕ ਨਹੀਂ ਪੁਗਾਏ ਹੈਗੇ। ਤੇ ਜੇ ਤੁਸੀਂ ਆਪਣੇ ਪੁਗਾਓਗੇ ਨਾ, ਤਾਂ ਹੀ ਤੁਸੀਂ ਆਪਣੇ ਆਲੇ ਦੁਆਲੇ ਵਾਲਿਆਂ ਦੇ ਵੀ ਪੁਗਾ ਸਕੋਗੇ। ਸੋ ਜ਼ਿੰਦਗੀ ਦੇ ਵਿੱਚ ਠਹਿਰਾਅ ਬਹੁਤ ਜ਼ਰੂਰੀ ਏ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਤੇ ਇਸੇ ਤਰ੍ਹਾਂ ਆਪਾਂ ਸਬਕ ਜ਼ਿੰਦਗੀ ਦੇ ਵੀ ਘੱਟੋ ਘੱਟ 60 ਦਿਨਾਂ ਦੀ ਲੜੀ ਤਾਂ ਇਦਾਂ ਹੀ ਪੂਰੀ ਕਰਨੀ ਹੈ। ਬਾਅਦ ਵਿੱਚ ਪਰਮਾਤਮਾ ਨੇ ਜੋ ਚਾਹਿਆ ਆਪਾਂ ਉਸੇ ਤਰ੍ਹਾਂ ਸਬਕ ਜ਼ਿੰਦਗੀ ਦੇ ਚਾਲੂ ਰੱਖਾਂਗੇ। So thank you so much. ਜੇ ਤੁਸੀਂ ਪਹਿਲੀ ਵਾਰੀ ਮੇਰੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਡੇਲੀ ਮੋਟੀਵੇਸ਼ਨਲ ਵੀਡੀਓਜ਼ ਦੀ ਅਪਡੇਟ ਵਾਸਤੇ ਤੇ ਗੱਲਾਂ ਬਾਤਾਂ ਕਰਨ ਵਾਸਤੇ। So thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟੇਕ।